ਜੈਤੋ ਤੋਂ ਚੰਦ ਭਾਨ ਨੂੰ ਜਾਣ ਵਾਲੀ ਸੜਕ ਤੇ ਅਸੀਂ ਇਸ ਵਕਤ ਖੜੇ ਹਾਂ। ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਵਰਨਾ ਗੱਡੀ ਆ ਹਰਿਆਣਾ ਨੰਬਰ, ਤੇ ਇਧਰਲੇ ਪਾਸਿਓਂ ਬਠਿੰਡੇ ਵਾਲੀ ਸਾਈਡ ਵਾਲੇ ਪਾਸਿਓਂ ਇਹ ਗੱਡੀ ਆ ਰਹੀ ਸੀ ਤੇ ਉਧਰਲੇ ਪਾਸਿਓਂ ਇੱਕ ਖੱਚਰ ਰੇੜੇ ਵਾਲਾ, ਸਬਜ਼ੀ ਵੇਚਣ ਵਾਲਾ ਜੋ ਵੀਰ ਹੈ, ਉਹ ਆ ਰਿਹਾ ਸੀ ਤੇ ਉਸ ਦੇ ਵਿੱਚ ਇਹ ਗੱਡੀ ਵੱਜੀ ਤੇ ਕਾਫੀ ਨੁਕਸਾਨ ਗੱਡੀ ਦਾ ਵੀ ਹੋਇਆ ਤੇ ਉਸ ਵੀਰ ਦਾ ਵੀ ਹੋਇਆ। ਕੀ ਗੱਲਬਾਤ ਹੋਈ ਆ, ਇੱਥੇ ਜੋ ਲੋਕ ਉਸ ਵਕਤ ਮੌਜੂਦ ਸੀ ਜਾਂ ਜਿਨ੍ਹਾਂ ਨੇ ਇਹ ਹਾਲਾਤ ਵੇਖਿਆ, ਉਹਨਾਂ ਤੋਂ ਸਾਰੀ ਜਾਣਕਾਰੀ ਲਵਾਂਗੇ। ਜੈਤੋ ਤੋਂ ਚੰਦ ਭਾਨ ਜਾਣ ਨੂੰ ਜਿਹੜੀ ਸੜਕ ਜਾਂਦੀ ਆ, ਉਸ ਤੇ ਖੜੇ ਆ। ਉੱਥੇ ਇੱਕ ਭਿਆਨਕ ਐਕਸੀਡੈਂਟ ਹੋਇਆ। ਐਕਸੀਡੈਂਟ ਕਿਸ ਤਰ੍ਹਾਂ ਹੋਇਆ ਤੇ ਸਾਡੇ ਨਾਲ ਇੱਥੇ ਪਿੰਡ ਦੇ ਸਾਬਕਾ ਸਰਪੰਚ ਨੇ, ਉਹਨਾਂ ਤੋਂ ਜਾਣਕਾਰੀ ਲਵਾਂਗੇ, ਪੁੱਛਾਂਗੇ। ਸਰਪੰਚ ਸਾਹਿਬ, ਇਹ ਕਿਵੇਂ ਹੋਇਆ ਐਕਸੀਡੈਂਟ ਇਹ?
ਇਹ ਤਾਂ ਆਂਦੇ ਜੀ ਸਾਡੇ ਮਗਰ ਲਟੇਰੇ ਲੱਗੇ ਸੀਗੇ।
ਕੌਣ ਕਹਿੰਦਾ?
ਇਹ ਕਾਰ ਵਾਲੇ ਮੁੰਡੇ, ਜਦੋਂ ਮੈਂ ਜਾਂਦਾ ਹੋਇਆ ਜੈਤੋ ਨੂੰ ਗਿਆ, ਉਦੋਂ ਉਹਨਾਂ ਦੇ ਦੱਸਣ ਦੇ ਮੁਤਾਬਕ ਤਾਂ ਉਹ ਕਹਿੰਦੇ ਸਾਡੇ ਤਾਂ ਮਗਰ ਲਟੇਰੇ ਲੱਗੇ ਸੀ, ਉਹਨਾਂ ਨੇ ਸਾਡੇ ਸ਼ੀਸ਼ੇ ਤੇ ਮਾਰੀ ਬੋਤਲ, ਗੱਡੀ ਦੀਆਂ ਲਾਈਟਾਂ ਬੁਝ ਗਈਆਂ, ਲਾਈਟਾਂ ਬੁਝਣ ਕਰਕੇ ਤੇ ਗਾਂਹ ਰੇੜੇ 'ਚ ਵੱਜ ਗਈ।
ਹੂੰ ਹੂੰ ਹੂੰ
ਰੇੜੇ ਵਾਲੇ ਦਾ ਜ਼ਿਆਦਾ ਨੁਕਸਾਨ ਆ ਜੀ, ਉਹਦੀ ਘੋੜੀ ਦੇ ਇੱਥੇ ਜਵਾੜੇ 'ਚ ਵੀ ਖੁੱਭਿਆ ਹੋਇਆ ਲੱਕੜ, ਉਹਦਾ ਬਚਣ ਦਾ ਮੁਸ਼ਕਲ ਆ ਘੋੜੀ ਦਾ ਤਾਂ ਜੀ।
ਹੂੰ ਹੂੰ
ਤੇ ਦਸ ਗਿਆਰਾਂ ਦਾ ਟਾਈਮ ਸੀਗਾ ਜੀ ਰਾਤ ਦਾ, ਤੇ ਬਸ ਇਸ ਕਰਕੇ ਐਕਸੀਡੈਂਟ ਹੋ ਗਿਆ।
ਹੂੰ
ਤੇ ਮੁੱਲ ਹੀ ਲਿਆ, ਗੱਡੀ ਵੀ ਮੁੱਲ ਲੈ ਕੇ ਆਇਆ ਜੀ, ਘਰ ਨੂੰ ਹੀ ਜਾਂਦੇ ਸੀਗੇ ਲੈ ਕੇ, ਬਾ ਉਹਨਾਂ ਦਾ ਇੱਥੇ ਐਕਸੀਡੈਂਟ ਹੋ ਗਿਆ ਜੀ ਤੇ ਬੰਦਿਆਂ ਦੀ ਬਚਤ ਰਹੇਗੀ ਸਾਰਿਆਂ ਦੀ।
ਹੂੰ ਹੂੰ ਬਚਤ ਰਹੇਗੀ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਗੱਡੀ ਵਾਲਾ ਕਿੱਥੋਂ ਦਾ ਇਹ?
ਕੋਟਕਪੂਰੇ ਦੱਸਦੇ।
ਕੋਟਕਪੂਰੇ ਦਾ।
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਸੀ ਗੱਡੀ ਜਦੋਂ ਐਕਸੀਡੈਂਟ ਹੋਇਆ?
ਦਸ ਗਿਆਰਾਂ ਦਾ ਟਾਈਮ ਦੱਸਦੇ ਅੰਦਾਜ਼ਾ।
ਰਾਤ ਦਾ
ਹਾਂਜੀ ਹਾਂਜੀ।
ਸਾਢੇ ਨੌ ਦਾ ਸੀ।
ਸਾਢੇ ਨੌ ਦਾ ਜੀ।
ਸਾਢੇ ਨੌ ਦਾ, ਸਾਢੇ ਨੌ ਦਾ ਜੀ।
ਆਓ ਇੱਧਰ ਮਾੜੇ ਤੁਸੀਂ।
ਮੈਂ ਰੇੜੇ ਵਾਲਾ ਜੀ।
ਤੁਹਾਡਾ ਰੇੜਾ ਸੀ?
ਹਾਂਜੀ।
ਹਾਂ, ਇਹਦਾ ਰੇੜਾ ਇਹ ਚੰਦ ਪਾਣੀ ਵੇਚਦਾ, ਸਬਜ਼ੀ ਕਾਰੀ ਚੱਲਦਾ ਜੀ।
ਹੂੰ ਹੂੰ ਕਿਵੇਂ ਹੋਇਆ?
ਮੈਂ ਜੀ ਪਿੱਛੋਂ ਆਈ ਜਾਂਦਾ ਸੀ ਇਧਰੋਂ ਚੰਦ ਭਾਨੋਂ, ਪਿੱਛੇ ਮੇਰੀ ਗੱਡੀ ਆਈ ਜਾਂਦੀ ਸੀ ਇਹ, ਤੇ ਮੈਨੂੰ ਪਹਿਲਾਂ ਹੀ ਲੱਗਦਾ ਸੀ ਅੱਜ ਯਾਰ ਮੈਂ ਤੂੰ ਹਨੇਰਾ ਜਿਹਾ ਵੱਧ ਹੋ ਗਿਆ ਤੇ ਮੈਂ ਰਾਤ ਬੰਦਾ ਲੈ ਚੱਲ ਇੱਥੋਂ।
ਹੂੰ ਹੂੰ ਹੂੰ
ਮੈਂ ਜੱਗੂ ਨੂੰ ਬਿਠਾ ਲਿਆ ਨਾਲ।
ਹੂੰ
ਮੈਂ ਜੱਗੂ ਨੂੰ ਗੋਦਾਮਾਂ ਕੋਲੇ ਧਾਰਤਾ, ਮੈਂ ਕਿਹਾ ਜੱਗੂ ਤੂੰ ਮੁੜ ਜਾ ਪਿੱਛੇ, ਮੈਂ ਜਾ ਵੜੂੰਗਾ। ਕਹਿੰਦਾ ਜਾ ਵੜੂੰਗਾ, ਮੈਂ ਜਾ ਵੜੂੰਗਾ।
ਹੂੰ
ਤੇ ਉਹਨੇ ਪਿੱਛੇ ਜਾਣੀ ਕਿ ਮੁੜ ਕੇ ਚੱਲਿਆ ਤੇ ਗੱਡੀ ਇਹ ਬਗੈਰ ਲਾਈਟਾਂ ਤੋਂ ਆ ਰਹੀ ਸੀ, ਜੱਗੂ ਦੱਸਦਾ ਮੈਨੂੰ।
ਹੂੰ
ਤੇ ਕਹਿੰਦਾ ਮੈਨੂੰ ਐ ਸੀ ਸ਼ੱਕ ਪਹਿਲੇ ਵੀ ਇਹ ਠੋਕਣਗੇ ਹੁਣ ਧਰਮਿੰਦਰ ਨੂੰ।
ਹੂੰ
ਤੇ ਉਹੀ ਗੱਲ ਹੋਈ ਜਾਣੀ ਕਿ ਮੈਨੂੰ ਤਾਂ ਜਾਣੀ ਕਿ ਉਹਨੇ ਪੰਜ ਕੁ ਮਿੰਟ ਦੇਖਿਆ, ਹੁਣ ਠੋਕਾ ਤਾਂ ਉਧਰੋਂ ਉਹ ਭੱਜਾ ਆਉਂਦਾ, ਕਹਿੰਦਾ ਮਾਰਤਾ ਉਹ ਬੰਦਾ ਮਾਰਤਾ। ਜੱਗੂ ਭੱਜਿਆ ਆ, ਮੈਨੂੰ ਆ ਕੇ ਚੱਕਣ ਕਹਿੰਦਾ ਧਰਮਿੰਦਰ ਠੀਕ ਆ?
ਹੂੰ
ਮੈਂ ਠੀਕ ਆ। ਮੈਂ ਆਪਣੀ ਘੋੜੀ ਭੱਜ ਗਈ।
ਹੂੰ
ਕਹਿੰਦਾ ਕਿੱਧਰ ਨੂੰ ਭੱਜ ਗਈ ਘੋੜੀ? ਮੈਂ ਕਿਹਾ ਯਾਰ ਇੱਧਰ ਨੂੰ ਜੈਤੋ ਨੂੰ ਭੱਜ ਗਈ ਹੋਣੀ ਲੱਗਦੀ।
ਹੂੰ
ਭੱਜੀ ਕਿਹੜੀ ਸੀ ਜੀ? ਉਹ ਖਜ਼ਾਨਾ ਜਿਹੜੀ ਇਕੱਠੀ ਕਰਤੀ ਗੱਡੀ ਨੇ, ਖਜ਼ਾਨਾ 'ਚ ਗਈ ਉਹ ਵੜ ਗਈ ਜਾਣੀ ਸਾਰਾ ਕੁਝ ਲੈ ਗਈ।
ਅੱਛਾ। ਹੂੰ
ਤੇ ਮੁੜ ਕੇ ਅਸੀਂ ਜਾਣੀ ਉਹ ਕਿਸੇ ਨੂੰ ਦੱਸਿਆ ਵਾ ਵੀ ਉਹ ਘੋੜੀ ਘਾੜੀ ਤਾਂ ਨਹੀਂ ਜਾਂਦੀ ਤੁਹਾਡੀ ਮੂਹਰੇ, ਇੱਥੇ ਪਾਲੋ ਕਿਤੇ।
ਹੂੰ ਹੂੰ
ਤੇ ਫਿਰ ਜਾਣੀ ਸਾਨੂੰ ਕੱਲੀ ਘੋੜੀ ਮਿਲੀ, ਰੇੜਾ ਰੂੜਾ ਨਹੀਂ ਮਿਲਿਆ।
ਹੂੰ
ਘੋੜੀ ਪੂਰੇ ਜਾਣੀ ਕਿ ਫਸੀ ਪਈ ਸੀ ਜਾਣੀ ਕਿ ਬਹੁਤ ਬਹੁਤ ਜ਼ਿਆਦੇ।
ਹੂੰ
ਤੇ ਮਸਾਂ ਹੀ ਅਸੀਂ ਜਾਣੀ ਕਿ ਸਾਨੂੰ ਨਾ ਕੋਈ ਚਾਕੂ ਥੇ ਆਵੇ ਨਾ ਕੋਈ ਦਾਤੀ ਥੇ ਆਵੇ, ਫਿਰ ਰੋਣ ਅੱਕੇ ਊਂ ਪਏ ਵੀ ਜਾਣੀ ਕਿ ਫਿਰ ਸਾਨੂੰ ਥੇ ਹੀ ਗਈ ਬਾਬਾ ਇੱਕ ਦਾਤੀ ਜੀ, ਉਹਦੇ ਨਾਲ ਜਾਣੀ ਕਿ ਘੋੜੀ ਮਸਾਂ ਵੱਢ ਵੁੱਢ ਕੇ ਜਾਣੀ ਚਾਕੂ ਚੂਕੂ ਕੱਢੀ।
ਹੂੰ ਹੂੰ ਹੂੰ
ਫਿਰ ਸਾਨੂੰ ਐ ਨਹੀਂ ਪਤਾ ਲੱਗਿਆ ਜੀ ਇਹਦੇ ਗਲ 'ਚ ਵੀ ਫਾਨਾ ਫਸਿਆ ਹੋਇਆ ਸੀ। ਜਾਂ ਅਸੀਂ ਕਿਹਾ ਚੱਲ ਤੜਕੇ ਲੈ ਜਾਂਗੇ, ਇੱਥੇ ਬੰਨ ਦਿੰਦੇ ਆ ਆਪਣਾ ਪਿਆਸ 'ਚ।
ਹੂੰ
ਤੇ ਬਾਈ ਚੌਂਕੀਦਾਰ ਨੇ ਲਾਈਟ ਮਾਰ ਕੇ ਦੇਖੀ, ਉਹ ਕਹਿੰਦਾ ਕਲਨੋਂ ਕਹਿੰਦਾ ਇਹਦਾ ਤਾਂ ਫਾਨਾ ਫਸਿਆ ਪਿਆ ਘੋੜੀ ਦੇ। ਮੈਂ ਕਿਹਾ ਨਾ ਹੱਡ ਆ, ਕਹਿੰਦਾ ਫਾਨਾ।
ਹੂੰ ਹੂੰ
ਫਿਰ ਉਹਨੇ ਸਾਨੂੰ ਪਲਾਸ ਦਿੱਤਾ, ਪਲਾਸ ਨਾਲ ਜਾਣੀ ਕਿ ਅਸੀਂ ਕੱਢੀ, ਉਹਦੀ ਵੀਡੀਓ ਬਣੀ ਵੀ ਆ ਉਹਦੇ ਕੋਲੇ, ਬਾਈ ਕੋਲੇ, ਕੱਢਦੇ ਦੀ ਕਰਦਿਆਂ ਦੀ।
ਹੂੰ
ਬਾਕੀ ਵੀਡੀਓ ਉਹਦੇ ਤੇ ਆਪਣੇ ਚੌਂਕੀਦਾਰ ਹੈਗੇ ਆ, ਜਦੋਂ ਸਬਜ਼ੀ ਖਲੈਰੀ ਖਲੂਰੀ ਦੀ ਸਾਰਾ ਕੁਝ ਨਹੀਂ ਹੋਇਆ ਪਿਆ ਸੀ, ਉਹ ਵੀਡੀਓ ਵੀ ਹੈਗੀ ਹੈ ਜੀ।
ਹੂੰ
ਤੇ ਜੀ ਮੇਰੇ ਜਾਣੀ ਕਿ ਇੱਥੇ ਢੂਈ ਜਿਹੀ 'ਚ ਜਾਣੀ ਕਿ ਮੈਂ ਝਣਕਿਆ ਜਾ ਗਿਆ, ਮੇਰੇ ਹੋਰ ਤਾਂ ਨਹੀਂ ਵੱਜੀ ਕਿਤੇ, ਮੈਂ ਕਹਿੰਦਾ ਗੱਪ ਗੱਪ ਵਾਲੀ ਗੱਲ, ਪਰ ਮੇਰੀ ਢੂਈ ਜੀ ਕੰਮ ਨਹੀਂ ਕਰਦੀ, ਜਾਣੀ ਕਿ ਮੈਂ ਲੈਟਰਿੰਗ ਬੈਠਾ ਤੜਕੇ ਬੈਠਾ ਨਹੀਂ ਜਾਂਦਾ ਸੀਗਾ।
ਹੂੰ ਹੂੰ ਬਹੁਤ ਤੇਜ਼ ਸੀ ਗੱਡੀ ਆ ਰਹੀ?
ਬਹੁਤ ਤੇਜ਼ ਸੀ ਜੀ। ਇਹ ਕਹਿੰਦੇ ਜਾਣੀ ਕਿ ਸਾਡੇ ਵਿੱਚ ਹਮਲਾ ਕਰਿਆ, ਪਰ ਜੀ ਇਹਨਾਂ ਦੀ ਲਾਈਟਾਂ ਨਹੀਂ ਸੀ ਮੇਰੇ ਹਿਸਾਬ ਨਾਲ ਤਾਂ, ਤੇ ਹਮਲਾ ਕਿਹਨੇ ਕਰਨਾ ਜੀ?
ਹੂੰ ਹੂੰ
ਮੈਂ ਵੀ ਆਉਣਾ, ਰੋਜ਼ ਆਉਣਾ, ਡੇਲੀ ਆਉਣਾ, ਮੇਰੇ ਕੋਲ ਵੀ ਪੈਸੇ ਹੁੰਦੇ ਆ, ਮੇਰੇ ਵੀ ਪੈਸੇ ਮੈਂ ਆਲੂਆਂ ਦੇ ਕਰੇਟ 'ਚ ਲੁਕੋ ਰੱਖੇ ਸੀ।
ਹੂੰ ਹੂੰ
ਜੋ ਵੱਜੀ ਗੱਡੀ, ਆਲੂ ਉਲੂ ਸਭ ਖਿੱਲਰ ਗਏ।
ਹੂੰ
ਤੇ ਥੋੜ੍ਹੀ ਦੇਰ ਤਾਂ ਮੈਂ ਨਹੀਂ ਕਰਦਾ ਫਿਰਿਆ, ਮੇਰੀ ਬੈਟਰੀ ਲੱਭ ਦਿਓ, ਬੈਟਰੀ ਲੱਭ ਦਿਓ। ਮੈਂ ਚੱਲ ਪੈਸੇ ਹੀ ਲੱਭ ਜਾਣ ਬੈਟਰੀ ਦੇ ਬਹਾਨੇ, ਪਰ ਲੱਭਿਆ ਕੁਛ ਨਹੀਂ, ਨਾ ਬੈਟਰੀ ਨਾ ਪੈਸਾ, ਕੁਛ ਨਹੀਂ ਤਾਂ।
ਹੂੰ ਕਿੰਨੇ ਪੈਸੇ ਸੀ?
ਉਹ ਜੀ ਜੀ ਮੇਰੇ ਹਿਸਾਬ ਨਾਲ ਕੋਈ ਹੋਊਗਾ ਛੇ ਕੁ ਹਜ਼ਾਰ ਰੁਪਇਆ ਤਾਂ ਹੋਣਾ ਚਾਹੀਦਾ ਜੀ ਅੰਦਾਜ਼ਾ, ਬਗੈਰ ਗਿਣੇ ਹੋਏ ਲਿਫਾਫੇ 'ਚ ਪਏ ਹੋਏ ਸੀ ਜੀ ਆਲੂਆਂ ਦੇ ਕਰੇਟ 'ਚ।
ਹੂੰ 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 ਹੂੰ
ਤੇ ਜਾਣੀ ਕਿ ਉਹ ਵੀ ਨਹੀਂ ਲੱਭੇ। ਮੈਂ ਤਾਂ ਫਿਰ ਸਬਰ ਦਾ ਦਿਲ 'ਤੇ ਪੱਥਰ ਰੱਖ ਲਿਆ ਵੀ ਚੱਲ ਯਾਰ ਤੂੰ ਮਾਨਾ ਤੂੰ ਬਚ ਗਿਆ, ਪੈਸੇ ਤਾਂ ਹੋਰ ਕਮਾ ਲੇਗਾ, ਬਸ ਐਂ ਜੀ ਕਰਕੇ ਬਸ ਬਹਿ ਗਏ।
ਹੂੰ ਹੂੰ ਜਿਵੇਂ ਕਹਿੰਦੇ ਇੱਕ ਕਹਾਵਤ ਹੈ, ਮੂਸਾ ਭੱਜਾ ਮੌਤ ਤੇ ਮੌਤ ਅੱਗੇ ਖੜੀ। ਤੂੰ ਪਹਿਲਾਂ ਡਰਦਾ ਸੀ ਮੇਰੇ ਕੋਈ ਪੈਸੇ ਨਾ ਖੋਹ ਲਏ, ਆਲੂਆਂ ਦੇ ਬਚਾ ਕੇ ਰੱਖੇ ਸੀ।
ਹਾਂ ਹਾਂ, ਤੇ ਬੰਦਾ ਵੀ ਲੈ ਕੇ ਆਇਆ ਸੀ ਮੈਂ ਨਾਲ, ਤੇ ਬੰਦੇ, ਹਾਂ ਉਹੀ ਗੱਲ ਹੋ ਗਈ ਜੀ, ਪੈਸੇ ਫਿਰ ਵੀ ਚਲੇ ਗਏ।
ਹੂੰ ਤੇ ਉਹੀ ਗੱਲ ਹੋਈ ਤੁਹਾਡੇ ਨਾਲ, ਤੇ ਪੈਸੇ ਤੁਹਾਡੇ ਫੇਰ ਵੀ ਚਲੇ ਗਏ। ਹੂੰ ਸਰਪੰਚ ਸਾਹਿਬ, ਕਿਵੇਂ ਲੱਗਦਾ ਵੀ ਲਾਈਟਾਂ ਦਾ ਕਾਰਨ ਤਾਂ ਬਚਣ ਦੇ ਮਾਰੇ ਉਹ ਬੰਦੇ ਗੱਪ ਮਾਰ ਰਹੇ ਸੀ?
ਉਹਦਾ ਗੱਪ ਹੀ ਲੱਗਦਾ ਜੀ,
ਲਾਈਟ ਮੇਰੀ ਜਗਦੀ ਸੀ ਰੇੜੇ ਦੀ ਜੀ।
ਹੈਂ?
ਗੱਪ ਹੀ ਲੱਗਦਾ ਉਹਦਾ, ਇਸ ਗੱਲ ਤੋਂ ਕੋਈ ਸ਼ੱਕ ਨਹੀਂ। ਮੁੜ ਕੇ ਮਗਰ ਉਹਦਾ ਅਗਲਾ ਝੂਠ ਹੀ ਮਾਰ ਦਿੰਦਾ ਜੀ।
ਹੂੰ
ਨਹੀਂ, ਬਾਕੀ ਮੇਰੀ ਲਾਈਟ ਬਹੁਤ ਉੱਚੀ ਜਗਦੀ ਸੀ, ਇੱਥੋਂ ਜਾਣੀ ਕਿ ਬਸਤੀ ਤੱਕ ਪਤਾ ਲੱਗਦਾ ਵੀ ਮੇਰਾ ਉਹ ਰੇੜਾ ਜਾਈ ਜਾਂਦਾ।
ਹੂੰ
ਤੇ ਮੇਰੇ ਉੱਤੇ ਪਿੱਛੇ ਉਹ ਵੀ ਲੱਗੇ ਜਾਣੀ ਕਿ ਸਟicker ਜੇ, ਹਾਂ, ਇੱਕ ਪਿੱਛੇ ਪੀਲੀ ਲਾਈਟ ਵੀ ਲੱਗੀ ਹੈ ਰੇੜੇ ਦੇ, ਉਹ ਜੋ ਪਿੱਛੋਂ ਚਾਨਣ ਪੈਂਦਾ ਤੇ ਉਹ ਜਗਦੀ ਆ।
ਫਲੈਕਟਰ, ਹਾਂ। ਹੂੰ ਹੂੰ ਹੂੰ
ਤੇ ਬਾਕੀ ਮੇਰੇ ਕੋਲ ਚਾਨਣ ਜੋ ਸੀਗਾ, ਜੋ ਦੋ ਲਾਈਟਾਂ ਮੇਰੇ ਕੋਲ ਜੱਗੀ ਜਾਂਦੀਆਂ ਸੀ ਤਾਂ ਜਾਣੀ ਕਿ ਪਤਾ ਲੱਗਦਾ।
ਹੂੰ ਹੂੰ ਜਦੋਂ ਐਕਸੀਡੈਂਟ ਹੋਇਆ ਇੱਥੇ ਫਿਰ ਕੱਟ ਕੁੱਟ ਵੀ ਹੋ ਗਿਆ ਹੋਊਗਾ?
ਹਾਂ ਹਾਂ ਹਾਂ, ਕੱਠ ਕੁੱਠ ਦੇ ਚੌਂਕੀ ਚੌਕੀਦਾਰ ਆ ਗਏ ਜੀ, ਕੁਛ ਇਹ ਆ ਗਏ, ਇਹ ਨਹੀਂ ਖਿੱਲਰ ਗਏ ਸੀ ਜੀ ਅੱਡੋ ਅੱਡੀ, ਇਹ ਨਹੀਂ ਖੜਾ ਕੋਈ ਵੀ।
ਬੰਦੇ ਬੰਦੇ ਭੱਜ ਗਏ ਸੀ ਤੇ ਵਿੱਚ ਹੀ ਸੀ ਇਹ? ਇਹ ਕਿੰਨੇ ਸੀ?
ਇਹ ਪੰਜ ਛੇ ਸੀ ਜੀ। ਮੈਂ ਜੋ ਅਸੀਂ ਗੱਡੀ ਦੇ ਨੇੜੇ ਜਾਣ ਲੱਗੇ ਤੇ ਉਹ ਕਹਿੰਦਾ ਨਾ ਬੰਦਾ ਇੱਕ ਇੱਥੇ ਖੜਾ ਜੀ, ਕਹਿੰਦਾ ਸਾਡੇ ਤਾਂ ਦੋ ਬੰਦੇ ਗੱਡੀ 'ਚ ਫਸੇ ਪਏ ਆ ਤੇ ਬੰਦੇ ਕੱਢਣੇ ਆ।
ਹੂੰ ਹੂੰ
ਕਹਿੰਦਾ ਯਾਰ ਤੂੰ ਨਾ ਆਪਾਂ ਬੰਦੇ ਲੈ ਕੇ ਆਈ ਆ ਜਾ ਸੇ ਵੇਲੇ ਕਨੇ ਚੱਲੀਏ।
ਹੂੰ
ਤੇ ਉਹ ਇੱਧਰ ਨੂੰ ਗਿਆ ਜੀ ਬਹਿ ਕੇ, ਉਹ ਮੁੜ ਕੇ ਉਹ ਵੀ ਨਹੀਂ ਆਇਆ, ਨਾ ਹੀ ਉਹ ਬੰਦੇ ਦਾ ਪਤਾ ਲੱਗ ਗਿਆ ਜਿਹੜਾ ਬਿਠਾ ਕੇ ਲੈ ਕੇ ਗਿਆ ਸੀ।
ਹੂੰ ਹੂੰ ਜੀ। ਹੁਣ ਪੁਲਿਸ ਵਾਲੇ ਸੀ ਕੀ ਕਹਿੰਦੇ, ਕੀ ਵਿਸ਼ਵਾਸ ਦਵਾ ਕੇ ਗਏ ਇਹਨਾਂ ਨੂੰ?
ਕੁਛ ਵਿਸ਼ਵਾਸ ਤਾਂ ਇਹ ਕਿਹੜਾ ਮੁੰਡਿਆਂ ਨੂੰ ਲੈ ਗਏ ਫੜ ਕੇ, ਅਸਾਂ
ਮੁੰਡਿਆਂ ਨੂੰ ਲੈ ਗਏ ਜੀ, ਉਹ ਵਿਸ਼ਵਾਸ ਕੁਝ ਨਹੀਂ ਮਿਲਿਆ ਸਾਨੂੰ ਤਾਂ।
ਹੂੰ ਹੂੰ
ਵਿਸ਼ਵਾਸ ਕੁਛ ਨਹੀਂ ਦਵਾਇਆ। ਘੋੜੀ ਦੇ ਤਾਂ ਜ਼ਿਆਦਾ ਨੁਕਸਾਨ ਹੈ ਜੀ, ਉਹ ਬਚਦੀ ਨਹੀਂ।
ਕਿ ਕਿੰਨਾ ਕੁ ਨੁਕਸਾਨ ਹੋ ਗਿਆ ਘੋੜੀ ਦਾ?
ਘੋੜੀ ਤਾਂ ਮਰ ਜੂਗੀ ਜੀ ਉਹ ਥੋੜੇ ਰਾਤ ਦਾ ਕੁਝ ਨਹੀਂ ਖਾਧਾ ਪੀਤਾ ਇਹਨੇ।
ਹਾਂਜੀ ਹਾਂ।
ਹੁਣ
ਕਿੰਨੇ ਕਿੰਨੇ ਕੁ ਪੈਸਿਆਂ ਦਾ ਤੇਰਾ ਨੁਕਸਾਨ ਹੋ ਗਿਆ ਸਨੇ ਘੋੜੀ ਸਨੇ ਰੇੜਾ ਤੇਰਾ?
ਸੱਤਰ ਕੁ ਹਜ਼ਾਰ ਰੁਪਏ ਦਾ ਹੋਣਾ ਚਾਹੀਦਾ ਜੀ।
ਸੱਤਰ ਹਜ਼ਾਰ ਰੁਪਏ ਦਾ।
ਹਾਂਜੀ,
ਹੂੰ ਤੁਸੀਂ ਦੋ ਜਣੇ ਸੀ, ਜਿਹੜਾ ਦੂਜੇ ਦਿਨ ਸੱਟ ਨਹੀਂ ਵੱਜੀ ਤੁਹਾਡੇ ਨਾਲ ਦੇ?
ਨਹੀਂ, ਉਹ ਜੋ ਮੈਂ ਤਾਰਤਾ ਸੀ ਨਾ ਗਦਾਮਾਂ ਕੋਲੇ, ਮੈਂ ਪਿੱਛੇ ਮੁੜ ਜਾ ਪਿੱਛੇ ਯਾਰ।
ਹੂੰ
ਮੈਂ ਕਿਹਾ ਹੁਣ ਤਾਂ ਪੰਜਾਹ ਭਾਲੀ ਜਾਂਦਾ ਸਾਲਾ, ਗਾਂਹ ਜਾ ਕੇ ਸੌ ਭਾਲੂਗਾ। ਮੈਂ ਕਿਹਾ ਆ ਚੱਕ ਪੰਜਾਹ ਓਏ, ਮੁੜ ਜਾ ਪਿੱਛੇ।
ਹੂੰ ਤੁਹਾਨੂੰ ਛੱਡਣ ਦੇ ਪੈਸੇ ਲੈਂਦਾ ਜਾਣੀ ਕਿ?
ਉਹ ਨਹੀਂ, ਬੰਦਾ ਜਾਣੀ ਕਿ ਅਮਲੀ ਸ਼ਾਮਲੀ ਸੀਗਾ। ਮੈਂ ਕਿਹਾ ਜੀ ਚੱਲ ਲੈ ਜਾ, ਕੋਈ ਨਹੀਂ, ਪੰਜਾਹ ਰੁਪਏ ਨਾਲ ਕੀ ਢੂਆ ਪਾੜਦਾ।
ਹੂੰ
ਜਾਣੀ ਕਿ ਉਹ ਕਹਿੰਦਾ ਮੈਂ ਤੇਰੇ ਨਾਲ ਇੱਥੇ ਤੱਕ ਆਇਆ ਯਾਰ।
ਹੂੰ
ਮੈਂ ਉਹ ਪਾ- ਪਿਆਰ ਨਾਲ ਲੈ ਗਿਆ, ਵੈਸੇ ਤਾਂ ਨਹੀਂ ਮੈਂ ਉਹਨੂੰ ਦੰਦਾ ਚਵਾਨੀ ਵੀ।
ਹੂੰ
ਮੈਂ ਤੂੰ ਲੈ ਜਾ, ਕੋਈ ਨਹੀਂ, ਪੰਜਾਹ ਰੁਪਏ ਖਾ ਕੇ।
ਹੂੰ ਹੂੰ ਹੂੰ, ਹੂੰ ਹੂੰ ਕਹਿੰਦੇ ਧਮਾਕਾ ਇੰਨਾ ਜ਼ੋਰਦਾਰ ਹੋਇਆ ਸਰਪੰਚ ਸਾਹਿਬ ਵੀ ਜਿਹੜਾ ਸਮਾਨ ਆ ਇਹਦਾ ਕਿ ਦੂਰ ਦੂਰ ਤੱਕ ਖਿੱਲਰ ਗਿਆ।
ਹਾਂ,
ਹਾਂਜੀ ਹਾਂਜੀ, ਦੂਰ ਤੱਕ ਟਮਾਟਰ, ਆਲੂ ਸਭ ਕੁਝ ਖਿਲਰ ਗਿਆ ਦਾ ਵਿਚਾਰੇ ਦਾ।
ਬਹੁਤ ਹਾਂ, ਉਹਦੀ ਵੀਡੀਓ ਹੈਗੀ ਹੈ ਜੀ ਉਹਦੀ।
ਨਹੀਂ ਨਹੀਂ, ਘੋੜੀ ਦਾ ਜਿਹੜਾ ਉਹ ਮੂਹਰਲਾ ਜਿਹੜਾ ਜਿਹਦੇ ਵਿੱਚ ਜੁੜਦੀ ਹੁੰਦੀ ਹੈ ਬੰਬ ਹੁੰਦੇ
ਹਾਂਜੀ,
ਉਹ ਉਹ ਆਡੀ ਟੁੱਟ ਗਿਆ ਜੀ,
ਆ,
ਆ ਇੱਥੋਂ ਤੱਕ ਪਿਆ ਜੀ ਉਹਦਾ,
ਆਡੀ ਟੁੱਟ ਗਈ, ਉਹ
ਕਿੱਥੇ ਪਿਆ?
ਇੱਥੋਂ ਤੱਕ ਪਿਆ ਮੋਟਰਸਾਈਕਲ।
ਗਲ- ਗਲ ਜਵਾੜੇ ਚੜਿਆ ਜੀ, ਉਹ ਟੁੱਟ ਕੇ ਜਵਾੜੇ ਚੜਿਆ ਵਾੜੇ
ਹੂੰ
ਹਾਂ, ਜਵਾੜੇ ਚੜ ਗਿਆ ਕੁਛ।
ਇੱਥੇ।
ਜੁੜ ਚੜ ਗਿਆ।
ਹਾਂਜੀ ਹਾਂਜੀ, ਘੋੜੀ ਤਾਂ ਬਚਦੀ ਨਹੀਂ ਤੇ ਵਿਚਾਰੇ ਦੀ ਗਰੀਬ ਦੀ ਜਿਆਦਾ।
ਹੂੰ ਹੂੰ ਉਹ ਪਿਆ ਤੁਹਾਡਾ ਸਮਾਨ ਖਿਲਰਿਆ, ਵੇਖੀਏ ਆਪਾਂ।
ਹਾਂਜੀ ਹਾਂਜੀ, ਹੈਗਾ ਹੈਗਾ, ਘੋੜੀ ਵੀ ਆਖੜੀ ਹੈ।
ਹਾਂਜੀ, ਅੱਧਾ ਤਾਂ ਮੈਂ ਇਕੱਠਾ ਕੁੱਠਾ ਕਰਤਾ ਜੀ, ਬਾਕੀ ਖਿਲ ਰਿਹਾ ਪਿਆ।
ਚਲੋ ਦਿਖਾਓਗਾ। ਹੂੰ
ਬਾਕੀ ਰੇੜਾ ਵੀ ਸਾਰਾ ਟੁੱਟ ਟੱਟ ਗਿਆ ਜੀ।
ਰੇੜਾ ਰੂੜੇ ਦਾ ਕੁਛ ਨਹੀਂ ਪਾਲਣਾ ਉਹਦਾ ਹੁਣ।
ਹੂੰ ਆਹ ਘੋੜੀ ਹੈ।
ਹਾਂਜੀ,
ਜੋੜਾ ਹੀ ਵਿਖਾਓ ਜੀ, ਜੋੜਾ ਵਿਖਾਓ।
ਇੱਧਰਲੇ ਪਾਸੇ ਕਿੱਲਾ ਠੋਕਿਆ ਗਿਆ ਜੀ ਇਹਦੇ।
ਹੂੰ
ਆ ਪੱਟ 'ਚ ਹੀ ਵੜ ਗਿਆ ਐਡਾ ਜੀ।
ਇੱਧਰ ਦੇਖੋ ਜੀ, ਆਹ ਨਾ ਇਹਦੇ ਗਲ ਤੱਕ ਸੀਗਾ, ਐਡਾ ਸੀਗਾ ਜੀ, ਇੱਥੋਂ ਤੱਕ ਸੀਗਾ ਤੇ ਮਸਾਂ ਅਸੀਂ ਪਲਾਸ ਨਾਲ ਫੜ ਕੇ ਖਿੱਚਿਆ ਚਾਰ ਜਣੇ।
ਹੂੰ
ਘੋੜੀ ਖੜਦੀ ਨਹੀਂ ਸੀਗੀ ਘੋੜੀ,
ਅੱਛਾ ਜੀ ਜੀ ਜੀ। ਇਹ ਇਹਦੇ ਐਂ ਲੱਗਦਾ ਜਿਵੇਂ ਦਿਮਾਗ ਤੱਕ ਤਾਂ ਤੱਕ ਗਿਆ ਹੁੰਦਾ
ਤਾਂ ਗਿਆ
ਹਾਂਜੀ
ਸਿਰ ਦੇ।
ਜੀ। ਹਾਂ ਹਾਂ ਹਾਂ
ਹਾਂਜੀ ਹਾਂਜੀ ਹਾਂਜੀ।
ਕਿੱਲਾ ਜਿਹੜਾ ਤੁਸੀਂ ਕਹਿੰਦੇ ਅਹ, ਖਿੱਚ ਕੇ ਕੱਢਿਆ।
ਹਾਂ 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 ਉਹ ਪਿਆ ਐਡੀ ਫੱਟ ਦਾ ਪਈ ਹੈ ਜੀ ਉੱਥੇ, ਉਹ
ਐਡੀ ਫਾਚੜੀ ਪਲਾਸ ਨਾਲ ਜਮੂਰ ਨਾਲ ਕੱਢੀ ਫੜ ਕੇ।
ਅੱਛਾ।
ਪਈ ਹੈ ਸਾਰਾ ਕੁਝ। ਉਹ ਵੀਡੀਓ ਵੀ ਬਣਾ ਰੱਖੀ ਸੀ ਜਿਹਦੇ ਵਿੱਚ ਕੜ ਕੱਢਦੇ ਕਰਦੇ ਨੇ।
ਵੀਡੀਓ ਵੀ ਬਣਾਈ ਗਈ ਰਾਤ ਅਸੀਂ ਜੀ, ਮਤਲਬ ਕਿ ਜਦੋਂ ਕੱਢੀ ਆਈ ਇਹ ਇਹਦਾ ਮਤਲਬ ਕਿ ਮੈਂ ਮੈਂ ਡੈਡੀ ਨੂੰ ਕਿਹਾ, ਮੈਂ ਇਹਨੂੰ ਆਪਾਂ ਢਾਹ ਲੈਂਦੇ ਹਾਂ ਥੱਲੇ, ਤੇ ਮਤਲਬ ਕਿ ਨਹੀਂ ਆਪਣੇ ਹਿਸਾਬ ਹਿਸਾਬ ਚ ਹੁੰਦੀ।
ਹੂੰ ਹੂੰ ਹੂੰ
ਪਰਲੇ ਪਾਸੇ ਉਧਰ ਪੱਟ ਤੇ ਵੀ ਖੁੱਬ ਗਿਆ ਜੀ ਬੰਬ।
ਜੀ।
ਪੱਟ ਜੀ ਬੜੀ ਹੋਈ ਆ।
ਹੂੰ ਪੱਟ ਚ ਬਹੁਤ ਵੱਡੀ ਹੈ ਇੱਧਰਲੇ ਪਾਸੇ ਆ।
ਹਾਂ ਹਾਂ, ਇਹਦੇ ਵਿੱਚ ਵੀ ਲੱਗਦਾ ਜੀ ਹੈਗੀ ਲੱਕੜ ਲੁੱਕੜ ਕੋਈ।
ਆ
ਹਾਂ ਹੋਊਗੀ। ਇਹ ਦਿਖਾਇਆ ਨੀ ਡਾਕਟਰ ਡਾਕਟਰ ਨੂੰ ਦਿਖਾਓ ਕਿਸੇ ਨੂੰ।
ਹਾਂ, ਫਿਰ ਉਹ ਕੋਈ ਤਾਂ ਕਹਿੰਦਾ ਜੀ ਪੁਲਿਸ ਕੇਸ ਆਈ, ਤਾਂ ਡਰਦੇ ਨਹੀਂ ਲੈ ਕੇ ਗਏ। ਮੈਂ ਕਿਹਾ ਚੱਲ ਖੜੀ ਰਹਿੰਦੇ ਦੋ ਮਿੰਟ।
ਤੁਹਾਡਾ ਦਿਖਾਓ ਰੇੜਾ ਕਿੱਥੇ ਹੈ?
ਜਿਹੜਾ ਪਿਆ ਟੁੱਟਿਆ ਪੁੱਤ ਜੀ।
ਅੱਛਾ, ਆਹ ਤਾਂ ਜਮਾਂ ਹੀ ਚੂਰਾ ਬਣਾਦਾ ਯਾਰ ਹੈ।
ਹਾਂਜੀ,
ਇਹ ਫਿਰ ਦੂਰ ਤੱਕ ਜਿਵੇਂ ਘੋੜੀ ਸਣੇ ਜਦੋਂ ਇਹ ਵੱਜਿਆ, ਘੋੜੀ ਸਣੇ ਹੀ ਦੂਰ ਜਾ ਕੇ ਪਤ- ਫਸ ਗਿਆ।
ਹਾਂਜੀ,
ਨਹੀਂ, ਇਹ ਘੋੜੀ ਇੱਥੇ ਫਸਾਤੀ।
ਉਹ ਆਪਣਾ ਉਹ ਸਾਹਮਣੇ ਹੀ ਉਧਰ ਹੀ
ਆਹ ਜਗਾੜ ਤਾਂ ਅਸੀਂ ਇੱਥੇ ਇੱਥੇ ਰੱਖਿਆ ਜੀ ਲਿਆ ਕੇ ਉਧਰੋਂ।
ਇਹਦਾ ਹੁਣ ਲਿਆਂਦਾ ਜੀ ਖਿੱਚ ਕੇ ਜੀ।
ਹੂੰ
ਆ ਉੱਥੇ ਜਾ ਕੇ
ਜਦੋਂ ਵੱਜਿਆ ਕਹਿੰਦਾ ਅੜਾ ਹੀ ਦਿੱਤਾ, ਕਹਿੰਦਾ ਸਾਰਾ ਕੁਛ।
ਹੂੰ
ਆ ਇੱਥੋਂ ਤੱਕ ਲੱਕੜ ਆਈ ਹੈ ਜੀ, ਦੇਖੋ ਰੇੜੇ ਦੀ।
ਆਹ ਕਾਰ ਦਾ ਬੰਪਰ ਹੈ ਹਨਾ?
ਹਾਂ, ਆਹ ਵੇਖੋ, ਇੱਥੋਂ ਤੱਕ ਲੱਕੜ ਆਈ ਹੈ ਆਪਣੀ,
ਆਹ ਬੰਬ ਵੀ
ਸਮਾਨ ਜੀ ਉਹਨਾਂ ਨੇ ਚੱਕ ਕੇ ਕਾਰ ਦੀ ਡਿੱਗੀ 'ਚ ਰੱਖ ਲਿਆ ਜੀ।
ਆਹ ਲੱਕੜ ਆਪਣੀ ਰੇੜੇ ਦੀ ਆ।
ਹਾਂ,
ਅੱਧਾ ਸਮਾਨ ਚੱਕ ਕੇ ਕਾਰ ਦੀ ਡਿੱਗੀ 'ਚ ਰੱਖ ਲਈ ਇੱਥੋਂ ਇਕੱਠਾ ਕਰਕੇ ਜੀ।
ਇਹਨਾਂ ਨੇ।
ਹਾਂਜੀ,
ਹਾਂਜੀ,
ਹੂੰ
ਤੇ ਆਪਣਾ ਰੇੜਾ ਹੀ ਉਹ ਖੜਾ ਜੀ, ਤੇ ਟਾਇਰ ਅਸੀਂ ਪਰਲੇ ਪਾਸੇ ਚੱਕ ਕੇ ਲਿਆਂਦਾ ਜੀ ਇੱਕ, ਉਹ ਪਰਲੇ ਪਾਸੇ ਜੀ।
ਕਿੱਥੋਂ ਲੈਂਦਾ ਟਾਇਰ?
ਕਿਤੇ ਇੱਥੋਂ ਬ੍ਰੇਕ ਵੱਜਿਆ ਜੀ, ਇੱਥੋਂ ਖਿੱਚ ਕੇ।
ਸਰਪੰਚ ਸਾਹਿਬ ਬਹੁਤ ਜ਼ਿਆਦਾ ਜ਼ੋਰ ਨਾਲ ਵੱਜਿਆ ਫਿਰ ਇਹਦੇ ਹਿਸਾਬ ਨਾਲ ਤਾਂ ਵੇਖੋ।
ਬਹੁਤ ਤਕੜਾ ਵੱਜਿਆ ਜੀ।
ਆਹ ਫੱਟੇ ਪਏ ਜੀ।
ਆਹ ਪਿਆ ਜੀ ਫੱਟਾ ਜੀ ਮੇਰਾ।
ਆਹ ਪਿਆ ਫੱਟਾ।
ਹੋਰ ਇਹ ਕਹਿੰਦਾ ਉਧਰਲੇ ਪਾਸੇ।
ਹੂੰ
ਤੇ ਆਹ ਟਾਲੀ ਦੇ ਸੰਨ 'ਚ ਜੀ ਘੋੜੀ ਫਸ ਗਈ,
ਆ ਸਬਜੀ ਸੂਜੀ
ਇੱਥੇ ਘੋੜੀ ਫਸੀ ਆ ਜੀ, ਇੱਥੋਂ ਕੱਢੀ ਰਾਤ ਮਸਾਂ ਜੀ।
ਇੱਥੋਂ ਘੋੜੀ ਫਸ ਗਈ ਜਾਣੀ ਕਿ ਸਕੰਜੇ ਵਾਂਗੂ।
ਕਮਾਲ। ਆਹ ਵੇਖੋ,
ਹਾਂਜੀ, ਉਹ ਵੇਖੋ ਜੀ ਉਧਰ।
ਆਹ ਲਾਈਟ ਪਈ ਆ ਕਾਰ ਦੀ ਹਨਾ।
ਹਾਂਜੀ,
ਹਾਂਜੀ,
ਬਹੁਤ ਜ਼ੋਰ ਨਾਲ ਵੱਜਿਆ ਯਾਰ ਰੇੜਾ।
ਇਹ ਵੀ
ਕਿਵੇਂ ਫਸਿਆ, ਕਿਵੇਂ ਬਚੀ ਵਿਚਾਰੀ ਘੋੜੀ ਫਿਰ?
ਘੋੜੀ ਜੀ ਇੱਥੇ ਆ ਕੇ ਫਸ ਗਈ, ਰੇੜਾ ਉਧਰ ਜਾ ਵੜਿਆ।
ਇੱਥੇ ਆ ਕੇ ਮਤਲਬ ਕਿ ਫ-
ਹੂੰ
ਆ ਵੇ ਆਹ ਘੋੜੀ ਦੀ ਹਾਲੇ ਦਿਲੋਂ
ਇੱਥੇ
ਖੂਨ ਡਿੱਗਿਆ ਪਿਆ ਜੀ, ਬਣਾਓਗੇ ਵੀਡੀਓ ਵੇ।
ਦੇਖੇ ਵਿਚਾਰੀ ਦੀ ਬੈਠੀ ਦੀ ਨਿਕਲ ਗਈ।
ਹੂੰ
ਆ ਪਿਆ ਜੀ ਜੁਗਾੜ ਸਾਰਾ, ਆ ਰੇੜੇ ਰੂੜੇ ਦੇ ਟੁੱਟਿਆ, ਇੱਥੇ ਫਸ ਗਈ ਆ ਕੇ ਮਸਾਂ ਕੱਢੀ
ਹੂੰ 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 ਹੂੰ
ਇਹ ਦਾਤੀ ਦੁੱਤੀ ਨਾਲ ਵੱਢ ਕੇ
ਅਸੀਂ।
ਹੂੰ ਹੂੰ ਆ ਰੇੜਾ ਵੀ ਤੁਹਾਡਾ ਜਮਾ ਉਹ ਹੈ।
ਹੀ ਮੈਂ ਮਤਲਬ ਕਿ ਫੇਰ ਕੱਢਿਆ ਜੀ। ਹਾਂਜੀ,
ਆ ਪਈਆਂ ਲਾਈਟਾਂ।
ਇਹ ਲਾਈਟਾਂ ਦੀ ਚ- ਚੱਕਣ ਨਹੀਂ ਦਿੱਤੀਆਂ ਜੀ ਉਹਨਾਂ ਨੂੰ ਆਕਾਰ ਦੀਆਂ।
ਹੂੰ
ਮੇਰੀ ਲਾਈਟ ਜਗਦੀ ਸੀ ਯਾਰ।
ਪੂਰਾ ਫਸ ਗਿਆ ਰੇੜਾ, ਵੇਖੋ ਐਕਸੀਡੈਂਟ ਬਹੁਤ ਭਿਆਨਕ ਹੋਇਆ।
ਆਹ ਦੇਖੋ, ਫਲੈਕਸੀ ਦੀ ਲਾਈਟ ਵੀ ਲਾਈ ਹੋਈ ਸੀ ਰੇੜੇ ਤੇ, ਇਹ ਜਗਦੀ ਆ, ਬੈਟਰੀ ਵੀ
ਉੱਤੇ ਗੱਡੀ ਹੁੰਦੀ ਇਹਦੇ। ਆ ਲਾਈਟ ਪੂਰਾ ਚਾਨਣ ਕਰਦੀ ਹੈ ਜੀ, ਆਪਣੇ ਰੇੜੇ ਤੇ ਲੱਗੀ ਹੁੰਦੀ ਹੈ ਜੀ ਉੱਚੀ, ਦੋ ਤਿੰਨ ਫੁੱਟ ਉੱਚੀ ਮਤਲਬ ਕਿ ਟੰਗੀ ਹੁੰਦੀ ਹੈ ਜੀ ਇਹ।
ਹੂੰ ਹੂੰ ਆਹ ਕਾਰ ਦੀਆਂ ਲਾਈਟਾਂ ਲੂਟਾਂ ਸਭ ਕੁਝ ਪਿਆ।
ਉਹ ਮੈਂ ਤਾਂ ਲਾਉਣਾ ਉੱਚੀ ਕਰਕੇ, ਮੈਂ ਮੋਟਰਸਾਈਕਲ ਵਾਲੇ ਨੂੰ
ਆ ਪਿਆ ਜੀ ਇੱਧਰਲੇ
ਹੂੰ
ਪਤਾ ਲੱਗਦਾ ਰਹਿੰਦਾ।
ਪਾਸੇ ਪਿਆ
ਆਹ ਰੇੜੇ ਦਾ ਸਮਾਨ ਸਾਰਾ ਪਿਆ ਤੁਹਾਡਾ, ਆਹ ਸਬਜ਼ੀ ਸੁਬਜੀ।
ਬਾਈ ਜੀ, ਉੱਥੋਂ ਉੱਥੋਂ ਚੱਲਿਆ ਸਮਾਨ ਉਹ ਸਾਰਾ।
ਅੱਛਾ ਆਇਓ ਮਾੜਾ। ਅੱਛਾ, ਇੱਧਰ ਵੀ ਪਿਆ ਆ
ਹਾਂ ਹਾਂ, ਇਹ ਕਰੇਟ ਫਰੂਟ ਸੀਗੇ, ਟੁੱਟ
ਇਹਦਾ ਕੁਝ ਵੀ ਨਹੀਂ ਜੀ, ਸਬਜ਼ੀ ਸੂਜੀ ਸਬਜ਼ੀ
ਆ ਸਬਜ਼ੀ ਸੁਬਜੀ ਸਾਰੀ ਖਿੱਲਰ ਗਈ ਤੁਹਾਡੀ, ਹਨਾ?
ਗਏ ਜਿਹੜੀ।
ਆਇਆ ਇਹ ਕਜਣੀ ਚੱਕ ਤੇ ਕਰੇਟ ਕਰੂਟ ਜੀ ਸਾਰੇ ਵੀ ਚੱਲ ਜੇ ਕੋਈ ਟ੍ਰੈਫਿਕ ਵਾਲਾ ਤੰਗ ਨਾ ਹੋਵੇ।
ਹੂੰ ਹੂੰ ਸਬਜ਼ੀ ਸੁਬਜੀ ਤੁਹਾਡੀ ਬਸ ਸਾਰੀ ਨੁਕਸਾਨ ਹੋ ਗਈ।
ਹਾਂ, ਨੁਕਸਾਨ ਇਹਦਾ ਘੱਟੋ ਘੱਟ ਦਸ ਹਜ਼ਾਰ ਦੀ ਸਬਜ਼ੀ ਸੀ, ਇਹ ਕੁਝ ਨਹੀਂ ਲੱਭਿਆ ਇਹ ਚੋਂ।
ਸਬਜ਼ੀ ਦੇ ਦਸ ਹਜ਼ਾਰ ਦੀ ਸਬਜ਼ੀ 'ਚ ਕੁਛ ਨਹੀਂ ਲੱਭਿਆ।
ਨਹੀਂ ਜੀ, ਆਲੂਆਂ ਦੇ ਕਰੇਟ ਸਾਢੇ ਕੁ ਸੱਤ ਹਜ਼ਾਰ, ਮੇਰਾ ਛੇ ਹਜ਼ਾਰ ਰੁਪਇਆ ਇਹੋ ਜਿਹਾ ਸੀਗਾ ਮੇਰਾ ਅੰਦਾਜ਼ਾ, ਜਾਣੀ ਕਿ ਪਾਰਖੇ ਸੀਗੇ।
ਹੂੰ ਇੱਧਰ ਵੀ ਜੇ ਗੱਲ ਕਰੀਏ ਹੋ ਵਿੱਚ ਤੱਕ ਕਿੱਥੋਂ ਤੱਕ ਸਮਾਨ ਗਿਆ ਯਾਰ, ਹੈ?
ਹਾਂ ਹਾਂ,
ਇੱਥੋਂ ਟਾਇਰ ਕੱਢਿਆ ਜੀ ਰੇੜੇ ਦਾ,
ਹੂੰ
ਯਾਰ ਇੱਥੋਂ ਕੱਢੇ ਜੀ।
ਕੰਬਲ ਪਿਆ ਦਾ।
ਅੱਛਾ, ਆ ਪਿਆ ਸਮਾਨ, ਕੁਛ ਸਮਾਨ ਤੁਹਾਡਾ ਆ ਪਿਆ ਹਨਾ?
ਹਾਂਜੀ, ਇੱਥੋਂ ਚੱਲਿਆ ਜੀ, ਦੇਖੋ ਉਹ ਘਰ ਇੱਥੋਂ ਵੱਜੀ ਇਹਨਾਂ ਦੀ, ਇੱਥੋਂ ਸ਼ੁਰੂ ਹੋਈ ਹੈ ਜੀ।
ਹੂੰ ਇੰਨੀ ਵਾਟ ਖਿੱਚ ਕੇ ਲੈ ਗਿਆ,
ਹਾਂ, ਇੱਥੋਂ ਜਾਣੀ ਕਿ ਸ਼ੁਰੂ ਹੋਇਆ ਇਹ।
ਧੂ ਕੇ ਲੈ ਗਈ ਮਤਲਬ ਕਿ।
ਦੋ ਕਿੱਲੇ ਤੱਕ ਤੁਹਾਨੂੰ ਲੈ ਗਿਆ ਖਿੱਚ ਕੇ, ਹੈ
ਹਾਂ ਹਾਂ, ਇੱਥੋਂ ਲੱਗੇ ਜਾਣੀ ਕਿ ਖਿੱਚਣ ਤੇ ਗਾਂਹ ਤੱਕ ਜਾਣੀ ਉਹ ਉੱਥੇ ਜਾ ਕੇ ਜਾਣੀ ਟਾਹਲੀ ਜਾ ਕੇ ਲੜ ਗਿਆ ਉਹ।
ਜੀ? ਹੂੰ
ਜਦੋਂ ਅੜ ਗਿਆ ਰੇੜਾ ਫੇਰ ਕੰਟਰੋਲ ਹੋਇਆ ਜੀ ਉੱਥੇ ਰੇੜਾ,
ਫੇਰ ਕੰਟਰੋਲ ਹੋਇਆ।
ਹਾਂ, ਤੇ ਉਦੋਂ ਗਾਂਹ ਫਿਰ ਜਾਣੀ ਕਿ ਇਹ ਉੱਥੋਂ ਹੀ ਜਾ ਕੇ ਬਚਾਉਣ ਲੱਗੇ ਆਪਦੇ ਆਪ ਨੂੰ, ਉਹਦੇ ਚ ਵੱਜ ਗਏ।
ਜੀ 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 ਜੀ।
ਉਹ ਗੱਡੀ ਪਰਲੇ ਪਾਸੇ ਖਿੱਚ ਕੇ ਲੈ ਗਈ।
ਚੰਦ ਭਾਨ ਤੋਂ ਇੱਕ ਗਰੀਬ ਹੈ, ਸਬਜ਼ੀ ਵੇਚ ਕੇ ਰੇੜੇ ਤੇ ਡੇਲੀ ਆਉਂਦਾ, ਸ਼ਾਮ ਨੂੰ ਆ ਰਿਹਾ ਸੀ। ਪਿਛਲੇ ਪਾਸਿਓਂ ਹਰਿਆਣਾ ਨੰਬਰ ਕਾਰ ਵਰਨਾ ਆ ਰਹੀ ਸੀ, ਉਸ ਦੇ ਲਾਈਟਾਂ ਨਹੀਂ ਸੀ, ਪਰ ਰੇੜੇ ਦੇ ਉੱਪਰ ਇੱਕ ਲਾਈਟ ਲੱਗੀ ਹੋਈ ਸੀ ਜੋ ਬੈਟਰੀ ਦੇ ਅੱਜ ਕੱਲ੍ਹ ਸਾਰੇ ਰੇਹੜੀਆਂ ਵਾਲੇ ਲਾਉਂਦੇ ਆ ਕਿ ਕੋਈ ਹਾਦਸਾ ਨਾ ਵਾਪਰ ਜੇ, ਪਰ ਉਹਦੀ ਲਾਈਟ ਜਗਦੀ ਸੀ, ਕਾਰ ਵਾਲੇ ਦੇ ਲਾਈਟਾਂ ਨਹੀਂ ਸੀ। ਇੰਨੀ ਜ਼ੋਰਦਾਰ ਟੱਕਰ ਹੋਈ ਕਿ ਘੋੜੀ ਸਣੇ ਪੱਟ ਕੇ, ਜਿਹੜਾ ਮੂਹਰਲੇ ਪਾਸੇ ਬੰਬਾਂ ਵਿੱਚ ਘੋੜੀ ਜੁੜੀ ਹੁੰਦੀ ਆ, ਪੱਟ ਕੇ ਤੇ ਉਹਨੇ ਘੱਟ ਤੋਂ ਘੱਟ ਵੀ ਇੱਥੋਂ ਪੰਜਾਹ ਫੁੱਟ ਦੂਰ ਲੈ ਗਈ ਖਿੱਚ ਕੇ। ਆ ਰੇੜਾ ਵੇਖੋ ਕਿਸ ਤਰ੍ਹਾਂ ਫਸਿਆ ਪਿਆ। ਘੋੜੀ ਦੇ ਕਹਿੰਦੇ ਪੂਰੀ ਫਾਂਕੜ ਸੀ, ਉਹ ਜਵਾੜੇ ਵਿੱਚ ਫਸ ਗਈ, ਇੱਕ ਪੱਟ ਵਿੱਚ ਫਸ ਗਈ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਾ ਸਾਡੀ ਘੋੜੀ ਕਿੱਧਰ ਗਈ ਤੇ ਰੇੜਾ ਕਿੱਧਰ ਗਿਆ। ਪਰ ਕਾਰ ਬਹੁਤ ਜ਼ਬਰਦਸਤ ਟੱਕਰ ਹੋਈ ਹੈ ਕਾਰ ਦੀ, ਜਿਹਦੇ ਕਾਰ ਦੇ ਵਿੱਚ ਚਿੱਥੜੇ ਉੱਡ ਕੇ ਥਾਂ ਥਾਂ ਸਮਾਨ ਡਿੱਗਿਆ ਪਿਆ। ਕਾਰ ਵਾਲਿਆਂ ਨੇ ਇੱਕ ਬਹਾਨਾ ਬਣਾਇਆ ਕਿ ਸਾਡੇ ਪਿੱਛੇ ਕੋਈ ਲੁਟੇਰੇ ਪੈ ਗਏ ਸੀ, ਅਸੀਂ ਉਹਨਾਂ ਤੋਂ ਬਚਣ ਦੀ ਖਾਤਰ ਜਿਹੜੀਆਂ ਇਹ ਲਾਈਟਾਂ ਬੰਦ ਕਰੀਆਂ ਹੋਈਆਂ ਸੀ, ਸਾਡੇ ਸ਼ੀਸ਼ੇ ਦੇ ਉੱਤੇ ਉਹਨਾਂ ਨੇ ਬੋਤਲ ਮਾਰੀ, ਇਸ ਕਰਕੇ ਸਾਡੀ ਜਿਹੜੀ ਲਾਈਟ ਬੰਦ ਹੋ ਗਈ, ਸਾਨੂੰ ਪਤਾ ਨਹੀਂ ਲੱਗਿਆ, ਮੂਹਰੇ ਰੇੜਾ ਆ ਗਿਆ, ਰੇੜੇ ਦੇ ਵਿੱਚ ਵੱਜਾ, ਇਸ ਕਰਕੇ ਸਾਡਾ ਐਕਸੀਡੈਂਟ ਹੋਇਆ। ਉਹ ਦੱਸ ਰਿਹਾ ਰੇੜੇ ਵਾਲਾ ਕਿ ਹੋਰ ਲੋਕ ਵੀ ਦੱਸ ਰਿਹਾ, ਇਹ ਸਿਰਫ ਇੱਕ ਬਹਾਨਾ ਸੀ। ਤੇ ਜਿਹੜੀ ਇਹ ਵਰਨਾ ਗੱਡੀ ਹੈ ਇੱਧਰਲੇ ਪਾਸੇ ਖੜੀ ਆ, ਤੁਹਾਨੂੰ ਦਿਖਾ ਰਹੇ ਆ, ਹਰਿਆਣਾ ਨੰਬਰ ਹੈ ਇਹ।
ਜੀ। ਉਕਰਾ ਕਿਵੇਂ ਆ? ਹੂੰ ਆਹ ਗੱਡੀ ਦਾ ਨੰਬਰ ਆ, ਹਰਿਆਣੇ ਦੀ ਗੱਡੀ ਆ ਇਹ। ਬਹੁਤ ਜ਼ਬਰਦਸਤ ਟੱਕਰ ਹੋਈ ਹੈ, ਘੋੜੇ ਵਾਲੇ ਦਾ ਬਹੁਤ ਜ਼ਿਆਦਾ ਨੁਕਸਾਨ ਕਰਤਾ, ਉਹਦਾ ਇਸ ਵਕਤ ਕੁਝ ਵੀ ਨਹੀਂ ਬਚਿਆ। ਛੋਟਾ ਜਿਹੜਾ ਐਕਸੀਡੈਂਟ ਹੋਇਆ ਬਠਿੰਡਾ ਰੋਡ ਤੇ ਚੰਦ ਭਾਨ ਜਦੋਂ ਜਾਂਦੇ ਰਸਤੇ ਵਿੱਚ ਪੈਲਸ ਕੋਲੇ, ਉਹ ਵਰਨਾ ਗੱਡੀ ਤੁਹਾਡੀ ਆ ਉਹ?
ਹਾਂਜੀ। ਹਾਂਜੀ ਹਾਂਜੀ, ਸਾਡੀ ਹੈ ਜੀ।
ਉਹ ਐਕਸੀਡੈਂਟ ਕਿਵੇਂ ਹੋਇਆ?
ਉਹ ਐਕਚੁਅਲੀ ਨਾ ਅਸੀਂ ਉਹ ਗੱਡੀ ਲੈ ਕੇ ਹੀ ਆ ਰਹੇ ਸੀ, ਡੱਬ ਵਾਲੀ ਤੋਂ ਹੀ ਖਰੀਦੀ ਸੀਗੀ।
ਹੂੰ।
ਐਫੀਡੈਵਿਟ ਦਾ ਅੱਜ ਹੋਣਾ ਸੀਗਾ ਉਹਨਾਂ ਨੇ, ਪਰ ਉਵੇਂ ਲਿਖ ਕੇ ਦੇਦਾ ਸੀਗਾ ਕਿ ਬਈ ਐਫੀਡੈਵਿਟ ਰਾਤ ਦੇ ਕਰਕੇ ਹੋਇਆ ਨੀਗਾ।
ਹੂੰ।
ਸਾਰੇ ਸਾਈਨ ਵਗੈਰਾ ਹੋ ਗਏ ਸੀਗੇ ਜੀ।
ਹੂੰ।
ਵਧੀਆ ਹੀ ਆ ਰਹੇ ਸੀਗੇ ਜੀ।
ਹੂੰ।
ਦਸ ਕੁ ਵਜੇ ਦਾ ਟਾਈਮ ਹੋਊਗਾ ਜੀ।
ਹੂੰ।
ਇਹ ਸੇਵਕ ਵਾਲੇ ਤੋਂ ਥੋੜਾ ਪਿੱਛੇ ਸੀਗੇ ਜੀ। ਸਾਡੀ ਗੱਡੀ ਦੇ ਸ਼ੀਸ਼ੇ ਦੇ ਨਹੀਂ, ਡਰਾਈਵਰ ਵਾਲੀ ਸਾਈਡ, ਡਰਾਈਵਰ ਸਾਈਡ ਕਿਸੇ ਨੇ ਕੁਛ ਮਾਰਿਆ ਜੀ, ਬੋਤਲ ਮਾਰੀ ਖੋਰੇ ਤੇਜ਼ਾਬ ਦੀ ਖੋਰੇ, ਪਤਾ ਨਹੀਂ ਕੀ ਮਾਰਿਆ ਜੀ।
ਹੂੰ। ਹੂੰ।
ਠੀਕ ਹੈ, ਜਿੰਦੇ ਕਰਕੇ ਗੱਡੀ ਦੀਆਂ ਲਾਈਟਾਂ ਉੱਡ ਗਈਆਂ ਜੀ।
ਹੂੰ।
ਲਾਈਟਾਂ ਉੱਡਣ ਤੋਂ ਬਾਅਦ ਅਸੀਂ ਗੱਡੀ ਭਜਾ ਲਈ ਜੀ, ਕਿਉਂਕਿ ਉਹਨਾਂ ਨੇ ਵਹੀਕਲ ਮੋੜ ਲਏ ਸੀਗੇ ਤੇ ਗਾਂਹ ਖੜਾ ਹੀ ਰੇੜਾ ਜੀ, ਰੇੜੇ ਤੇ ਜਾ ਰਹੇ, ਰੇੜੇ ਦੇ ਲਾਈਟ ਹੈ ਨਹੀਂ ਸੀਗੀ ਕੋਈ, ਉਧਰੋਂ ਸਾਡੀ ਵੀ ਲਾਈਟ ਹੈ ਨਹੀਂ ਸੀਗੀ ਗੱਡੀ ਦੀ।
ਹੂੰ। ਹੂੰ।
ਤੇ ਨੇੜੇ ਆ ਕੇ ਸਾਨੂੰ ਦਿਖਿਆ ਜੀ, ਅਸੀਂ ਵੱਟੀ ਵੀ, ਪਰ ਕਨੈਕਟਰ ਸਾਈਡ ਲੱਗ ਹੀ ਗਈ ਰੇੜੇ ਨਾਲ, ਫਿਰ ਗਾਂਹ ਦਰਖਤ ਤੇ ਜਾ ਕੇ ਵੱਜੀ।
ਹੂੰ।
ਫਿਰ ਅਸੀਂ ਫਟਾਫਟ ਵਿੱਚੋਂ ਨਿਕਲੀ ਤੇ ਉਹ ਵਾਪਸੀ ਮੁੜੀ ਜਾਂਦੇ ਸੀ ਵਹੀਕਲ।
ਹੂੰ।
ਤੇ ਫਿਰ ਮੈਂ ਤੇ ਇੱਕ ਜਣੇ ਨੂੰ ਹੋਰ ਲੈ ਕੇ ਅਸੀਂ ਬਾਂਹ 'ਚ ਚੱਲ ਗਈ। ਇਹ ਉੱਥੇ ਖੂਹੀ ਸੀਗੀ, ਖੂਹੀ 'ਚ ਡਿੱਗ ਗਿਆ। ਮੈਂ ਕਿਹਾ ਤੂੰ ਵਿੱਚ ਹੀ ਰਹਿ, ਠੀਕ ਹੈ। ਤੇ ਨਾਲ ਇੱਕ ਹੋਰ ਮੁੰਡਾ ਸੀ, ਉਹ ਨਾਲ ਖਾਲੀ ਜਾਂਦੀ, ਉਹ ਖਾਲੇ 'ਚ ਲੰਮਾ ਪੈ ਗਿਆ ਜੀ।
ਹੂੰ।
ਤੇ ਰੇੜੇ ਵਾਲੇ ਨੂੰ ਵੀ ਪਤਾ ਜੀ, ਉਹ ਵਾਪਸ ਆਏ ਸੀਗੇ ਕਿਰਪਾਨਾਂ ਕੁਰਪਾਨਾਂ ਲੈ ਕੇ, ਗੱਡੀ 'ਚ ਪਰਸ ਪੁਰਸ ਲੈ ਗਈ ਜੀ ਉਹ ਚੱਕ ਕੇ।
ਹੂੰ।
ਤੇ ਫਿਰ ਅੱਧੇ ਕੁ ਘੰਟੇ ਬਾਅਦ ਸਾਡੇ ਘਰ ਦੇ ਆਏ ਸੀਗੇ, ਮਤਲਬ ਯਾਰ ਦੋਸਤ।
ਅਸੀਂ ਬਾਅਦ ਚ ਪੈਲਸ ਚ ਵੜ ਗਏ ਸੀਗੇ ਉੱਥੋਂ ਫੋਨ ਲਵਾਦਾ ਸੀਗਾ, ਸਾਡੇ ਤਾਂ ਫੋਨ ਬੰਦ ਸੀਗੇ।
ਬਾਅਦ ਚ ਪੈਲਸ 'ਚ ਵੜ ਗਏ ਸੀਗੇ, ਅਸੀਂ ਤਾਂ ਵਾਹਣਾ 'ਚ ਸੀਗੇ।
ਕਿੰਨੇ ਜਣੇ ਸੀ ਤੁਸੀਂ ਗੱਡੀ 'ਚ?
ਅਸੀਂ ਚਾਰ ਜਣੇ ਸੀਗੇ ਜੀ ਗੱਡੀ 'ਚ।
ਗੱਡੀ ਚਾਰ ਜਣੇ ਸੀ?
ਹਾਂਜੀ, ਦੋ ਅੱਗੇ ਤੇ ਦੋ ਮਗਰ।
ਹੂੰ।
ਉੱਥੋਂ ਅਸੀਂ ਕੋਰਟ ਨੂੰ ਹੀ ਜਾ ਰਹੇ ਸੀਗੇ।
ਕੋਰਟ ਨੂੰ ਜਾ ਰਹੇ ਹੂੰ।
ਰਾਹ 'ਚ ਹੀ ਆਹ ਹਾਦਸਾ ਹੋ ਗਿਆ।
ਤੁਹਾਡੀ ਗੱਡੀ ਦੇ ਜਿਹੜਾ ਫਰੰਟ ਸ਼ੀਸ਼ੇ ਤੇ ਕੁਝ ਮਾਰਿਆ?
ਹਾਂਜੀ ਹਾਂਜੀ।
ਕਿੰਨੇ ਮੋ- ਬੰਦੇ ਕਾਹਤੇ ਸੀ ਜਿਹਨੇ ਕੁਝ ਮਾਰਿਆ?
ਬੰਦੇ ਮੋਟਰਸਾਈਕਲ ਤੇ ਸੀਗੇ ਜੀ। ਅਸੀਂ ਐ ਨੂੰ ਕੋਟ ਵੱਲ ਨੂੰ ਜਾ ਰਹੇ ਸੀ, ਉਹ ਗੋਨਿਆਣੇ ਵੱਲ ਨੂੰ ਜਾ ਰਹੇ ਸੀਗੇ।
ਹੂੰ।
ਮਤਲਬ ਆਮਣੋ ਸਾਹਮਣੇ ਸੀਗੇ ਜੀ।
ਬੰਦੇ ਮੋਟਰਸਾਈਕਲ ਤੇ ਸੀ?
ਹਾਂਜੀ।
ਕਿੰਨੇ ਕੁ ਬੰਦੇ ਸੀ?
ਮੋਟਰਸਾਈਕਲ ਹੋਣਗੇ ਦੋ ਤਿੰਨ, ਕਿਉਂਕਿ ਬਾਅਦ ਚ ਇੱਕ ਵਹੀਕਲ ਦਾ ਸਾਨੂੰ ਸਾਫ਼ ਦਿਖਿਆ, ਜਦੋਂ ਸ਼ੀਸ਼ੇ ਦੇ ਬਾਅਦ ਚੋਂ ਤੁਹਾਨੂੰ ਪਤਾ ਟੁੱਟ ਜੇ ਤਰੇੜਾਂ ਆ ਜਾਂਦੀਆਂ, ਤੋਂ ਲਾਈਟ ਵੀ ਹੈ ਨਹੀਂ ਸੀ, ਕੁਝ ਦਿਖਦਾ ਨਹੀਂ ਪਿਆ ਸੀਗਾ।
ਹੂੰ। ਹੂੰ। ਤੇ ਸ਼ੀਸ਼ੇ ਤੇ ਵੱਜਣ ਨਾਲ ਲਾਈਟਾਂ ਦਾ ਸਰ ਸਰਕਲ ਕਿਵੇਂ ਟੁੱਟ ਗਿਆ?
ਲਾਈਟਾਂ ਪਹਿਲਾਂ ਵੀ ਮਾੜੀਆਂ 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 ਉਹ ਕਰ ਰਹੇ ਸੀਗੇ ਜੀ, ਮਾੜਾ ਮਤਲਬ
ਲਾਈਟਾਂ ਪਹਿਲਾਂ ਵੀ ਸਰ ਘੱਟ ਚੱਲੀ ਜਾਂਦੀਆਂ ਸੀਗੀਆਂ ਮੈਂ ਰੇਸ ਘਟਾ ਆਉਂਦੇ ਸੀਗੇ, ਲਾਈਟਾਂ ਬੰਦ ਹੋ ਜਾਂਦੀਆਂ ਸੀ, ਰੇਸ ਵਧਾ ਆਉਂਦੇ ਸੀਗੇ ਸਰ, ਪੂਰੀ ਫੁੱਲ ਹੋ ਜਾਂਦੀ ਸੀ ਲਾਈਟ।
ਬੰਦ ਹੋ ਜਾਂਦੀ, ਹਾਂ, ਹਾਂ ਫੁੱਲ ਜਾਂਦੀ। ਜਦੋਂ ਉਹਨਾਂ ਨੇ ਕੋਈ ਮਾਰਿਆ, ਉਦੋਂ ਬਾਅਦ ਤਾਂ ਚੱਲੀ ਨਹੀਂ ਲਾਈਟ, ਉਦੋਂ ਬਾਅਦ ਤਾਂ ਮਤਲਬ ਜਵਾਬ ਹੀ
ਹੂੰ। ਤੁਸੀਂ ਕਹਿੰਦੇ ਰੇੜੇ ਤੇ ਲਾਈਟ ਨਹੀਂ ਸੀ, ਰੇੜੇ ਤੇ ਲਾਈਟ ਤਾਂ ਹੈਗੀ ਸੀ ਰੇੜੇ ਦੇ ਪਿਛਲੇ ਪਾਸੇ।
ਪਰ ਸਾਨੂੰ ਕੋਈ ਨਹੀਂ
ਲਾਈਟ ਹੋਊਗੀ ਹੋਊਗੀ, ਪ- ਅਸੀਂ ਘਬਰਾ
ਹਾਂ।
ਸਾਨੂੰ ਕੋਈ
ਗਏ ਹੋਵਾਂਗੇ, ਸਾਨੂੰ ਨਹੀਂ ਦਿਖੀ ਹੋਣੀ ਲਾਈਟ। ਉਹ ਗੱਲ ਨਹੀਂ, ਪੱਕਾ ਨਹੀਂ, ਸ਼ੋਰ ਨਹੀਂ ਗੇ ਕਿ ਰੇੜੇ ਤੇ ਲਾਈਟ ਨਹੀਂ ਸੀ, ਹੋਊਗੀ। ਠੀਕ ਆ, ਰੇੜੇ 'ਚ ਵੱਜਿਆ ਇੰਨਾ ਸਾਨੂੰ ਪਤਾ ਐ ਨਹੀਂ ਕਹਿੰਦੇ ਕਿ।
ਤੁਹਾਨੂੰ ਪਤਾ ਵੀ ਇਹ ਗੱਡੀ ਤੁਹਾਡੀ ਬਹੁਤ ਜ਼ੋਰ ਨਾਲ ਵੱਜੀ ਆ?
ਹਾਂਜੀ ਹਾਂਜੀ, ਪਤਾ ਜੀ।
ਰੇੜੇ ਵਾਲੇ ਦਾ ਪਤਾ ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ ਹਾਂਜੀ, ਪਤਾ ਜੀ। ਅਸੀਂ ਕਿਹਾ- ਉਹਨਾਂ ਦਾ ਰੇੜਾ ਟੁੱਟ ਗਿਆ ਜੀ, ਬੇਜ਼ਬਾਨ ਜਾਨਵਰ ਦੇ ਉਹਦੇ ਗਲ 'ਚ ਇੱਥੇ ਉਹ ਖੁੱਭ ਗਿਆ, ਹਾਂਜੀ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ? ਖੁੱਭ ਗਿਆ। ਹਾਂ। ਹਾਂ, ਪੱਟ 'ਚ ਵੀ ਖੁੱਭ ਗਈ ਇੱਕ।
ਹਾਂਜੀ, ਪੱਟ 'ਚ ਇੱਕ ਖੁੱਬੀ ਹੋਈ ਹੈ ਜੀ।
ਹੂੰ। ਜੇ ਹੁਣ ਰੇੜੇ ਵਾਲੇ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਕੌਣ ਕਰੂ ਫਿਰ?
ਉਹਦੀ ਭਰਪਾਈ ਤਾਂ ਕਰਨੀ ਪੈਣੀ ਜੀ, ਜਿੰਨਾ ਮਾਨਤਾ ਹੋਇਆ, ਜਿੰਨੇ ਜੋਗੇ ਹੈਗੇ ਜੀ ਉਹਨੇ ਕੁ ਅਸੀਂ ਕਰਾਂਗੇ।
ਜਿੰਨੇ ਕੁ ਜੋਗੇ ਹੋ ਸਕੇ।
ਅਸੀਂ ਤਾਂ ਉੱਥੇ ਹੀ ਕਹੀ ਜਾਂਦੇ ਸੀਗੇ
ਸਾਡਾ ਵੀ ਨੁਕਸਾਨ ਹੋਇਆ ਸੀ, ਆਪਦਾ ਵੀ।
ਪਰ ਐਂ ਕਿਸੇ ਦਾ ਵੀ ਵੇਖਾਂਗੇ ਜੀ,
ਸਾਡਾ ਵੀ ਹੋਇਆ ਜੀ। ਹਾਂਜੀ ਹਾਂਜੀ, ਐ
ਹੂੰ
ਐਂ ਨਹੀਂ ਕਹਿੰਦੇ ਅਸੀਂ, ਜਮਾਂ ਨਹੀਂ ਕਹਿੰਦੇ ਵੀ
ਨਹੀਂ ਗੀ।
ਹੂੰ
ਕਿਉਂ ਨਹੀਂ ਕਰਦੇ, ਪਰ ਅਸੀਂ ਜਿੰਨੇ ਕੁ ਜੋਗੇ ਹੋ ਸਕੇ ਜੀ ਉਨੇ
ਹਾਂਜੀ ਹਾਂਜੀ,
ਹੂੰ
ਕਰਾਂਗੇ। ਅਸੀਂ
ਕਰਾਂਗੇ,
ਹੂੰ
ਆਪਦਾ ਨੁਕਸਾਨ ਬਾਅਦ 'ਚ ਠੀਕ ਕਰਾਵਾਂਗੇ, ਉਹਦਾ ਪਹਿਲਾਂ ਕਰਾਵਾਂਗੇ।
ਪਹਿਲਾਂ ਕਰਾਂਗੇ।
ਉਹ ਉਹਦੀ ਗਰੀਮਰ ਬਾਹਲੀ ਹੋ ਗਈ ਨਾ, ਉਹਦੀ ਵੀ ਰੋਟੀ ਰੋਜੀ ਰੇੜੇ ਨਹੀਂ, ਜਿਹੜੀ ਰੋਟੀ ਰੋਜੀ ਉਹਦੇ ਰੇੜੇ ਤੇ ਚੱਲਦੀ ਸੀ।
ਹਾਂਜੀ ਹਾਂਜੀ, ਬਾਹਲੀ ਹੋ ਗਈ ਉਹਦੀ, ਨਜਾਇਜ਼ ਹੋਈ ਹੈ ਜੀ। ਹਾਂਜੀ, ਰੇਹੜੀ ਤੇ ਚੱਲਦੀ ਸੀਗੀ। ਉਹ ਤਾਂ ਆਪਦਾ ਵਿਚਾਰਾ ਆਪਦਾ ਅਲੱਗ ਆ ਰਹੀ ਸਬਜ਼ੀ ਤੇ ਉਹ ਤਾਂ ਵਿੱਚ ਉਹੀ ਫਸ ਗਏ।
ਹੂੰ
ਪਰ ਮੈਂ ਜੀ ਕਿਸੇ ਸਾਰਿਆਂ ਨੂੰ ਕਹਿਣਾ ਚਾਹੂੰਗਾ ਜੀ, ਸਬਜ਼ੀ ਸੁਬਜ਼ੀ ਵਾਲੇ ਕੋਈ ਵੀ ਆ, ਟਾਈਮ ਨਾਲ ਆਇਆ ਜਾਇਆ ਕਰੋ ਜੀ।
ਆਪਦਾ ਨਾ ਆਪਦਾ ਰਾਤ ਨੂੰ ਟਾਈਮ ਨਾਲ ਘਰੇ ਚੱਲ ਜਾ ਕਰਨਾ ਬਈ ਜਿਨ੍ਹਾਂ ਦੇ।
ਉਹ ਉਹ ਕਹਿੰਦਾ ਮੇਰਾ ਅੱਠ ਹਜ਼ਾਰ ਰੁਪਿਆ ਵੀ ਸੀ ਸ਼ਾਇਦ, ਦੱਸਿਆ ਵੀ ਤੁਹਾਨੂੰ ਰਾਤ ਉਹਨੇ।
ਲੈ ਅੱਠ ਸਾਰੀ ਸਬਜ਼ੀ ਦੇਖ ਲਓ ਜੀ ਤੁਸੀਂ, ਉਵੇਂ ਹੀ ਖਿਲਰੀ ਆ।
ਹੂੰ
ਅੱਠ ਹਜ਼ਾਰ ਦੀ ਸਬਜ਼ੀ, ਉਦੋਂ ਜ਼ਿਆਦਾ ਦੀ ਤਾਂ ਮੈਨੂੰ ਲੱਗਦਾ।
ਨਹੀਂ ਨਹੀਂ, ਉਹ ਕਹਿੰਦਾ ਨਾ ਮੇਰਾ ਅੱਠ ਹਜ਼ਾਰ ਰੁਪਿਆ ਆਲੂਆਂ ਦੇ ਵਿੱਚ ਫਸਾ ਕੇ ਰੱਖਿਆ ਸੀ।
ਸਾਡੇ ਕੋਲ ਸੱਤ ਹਜ਼ਾਰ ਕਹੀ ਜਾਂਦਾ ਸੀ।
ਨਹੀਂ ਚਲੋ ਸੱਤ ਲਾ ਲਓ ਅੱਠ, ਨਹੀਂ ਉਹ ਤੁਹਾਨੂੰ ਨਹੀਂ ਕਹਿੰਦਾ, ਉਹ ਤੁਹਾਨੂੰ ਨਹੀਂ ਕਹਿੰਦਾ, ਨਹੀਂ ਉਹ ਤੁਹਾਨੂੰ ਨਹੀਂ ਕਹਿੰਦਾ, ਉਹ ਲੁਕੋ ਕੇ ਰੱਖਦਾ ਸੀ ਨਾ, ਜਿਵੇਂ ਅੱਜ ਕੱਲ੍ਹ ਲਟੇਰੇ ਪੈ ਜਾਂਦੇ ਆ।
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ ਜੀ, ਤੁਸੀਂ ਸਬਜ਼ੀਆਂ 'ਚ ਕੋਈ ਪੈਸੇ ਰੱਖੋਗੇ?
ਉਹ ਕਹਿੰਦਾ ਜਦੋਂ ਸਬਜ਼ੀ ਦੇ ਵਿੱਚ ਅ, ਰੇਹੜੇ ਦੇ ਵਿੱਚ ਵੱਜਾ, ਕਾਰ ਵੱਜੀ ਤੇ ਉਹ ਸਬਜ਼ੀ ਸੁਬਜ਼ੀ ਖਿੱਲਰ ਗਈ, ਕੀ ਪਤਾ ਕਿੱਧਰ ਗਏ।
ਨਹੀਂ, ਉਹ ਤਾਂ ਜੀ ਫਿਰ ਸਾਨੂੰ ਸਾਨੂੰ ਥੋੜ੍ਹੀ ਪਤਾ ਸੀਗਾ ਕਿ ਵਿੱਚ ਅੱਠ ਹਜ਼ਾਰ ਰੁਪਇਆ ਆਲੂਆਂ 'ਚ।
ਹਾਂ, ਨਹੀਂ ਤੁਹਾਨੂੰ ਤਾਂ ਨਹੀਂ- ਹਾਂ।
ਵੈਸੇ ਸਿੱਧੀ ਗੱਲ ਮੈਂ ਦੱਸਾਂ, ਆਲੂਆਂ 'ਚ ਕਿਹੜਾ ਪੈਸੇ ਰੱਖੂਗਾ ਜੀ?
ਹੂੰ ਚਲੋ।
ਜੇ ਰੱਖਣੇ ਵੀ ਆ, ਜੇ ਉਹ ਬੈਟਰੀ ਲਵਾ ਸਕਦਾ, ਉਹ ਟੂਲ ਬਾਕਸ ਵੀ ਲਵਾ ਸਕਦਾ ਗਾ, ਲੋਕ ਵੀ ਲਵਾ ਸਕਦਾ, ਸਾਰਾ ਕੁਝ ਲਵਾ ਸਕਦੇ।
ਹੂੰ।